ਅੱਜ ਦਾ ਡਿਸਕਸ਼ਨ ਇਹਦੇ ਤੇ ਹੈ ਕਿ ਜੋ Primary ਅਧਿਆਪਕ ETT, B.Ed ਵਾਲੇ ਨੇ, ਕੀ ਉਹ Principal, ਹੈਡਮਾਸਟਰ ਡਾਇਰੈਕਟ ਭਰਤੀ, ਡਾਇਰੈਕਟ ਰਿਕਰੂਟਮੈਂਟ ਦਾ ਟੈਸਟ ਦੇਣ ਲਈ ਐਲੀਜੀਬਲ ਹਨ? ਜੇ ਐਲੀਜੀਬਲ ਹਨ ਤਾਂ ਕੀ ਹੱਕਦਾਰ ਹਨ ਕਿ ਨਹੀਂ ਹਨ? ਠੀਕ ਹੈ, ਤਾਂ ਨਵੇਂ ਰੂਲ ਜੋ ਕੱਲ੍ਹ ਜਾਂ ਸ਼ਾਇਦ ਹਫ਼ਤੇ ਤੱਕ ਆ ਜਾਣਗੇ, ਤਾਂ ਉਹਨਾਂ ਬਾਰੇ ਡਿਸਕਸ਼ਨ ਹੈ। ਤਾਂ ਆਓ ਦੇਖਦੇ ਹਾਂ, ਜਿਹੜੇ ਰੂਲ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸ਼ਾਇਦ ਕੱਲ੍ਹ ਜਾਂ ਹਫ਼ਤੇ ਤੱਕ ਆ ਜਾਣ, ਉਹਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ Primary ਅਧਿਆਪਕ ਸਿੱਧੀ ਭਰਤੀ Principal, ਹੈਡਮਾਸਟਰ ਦਾ ਟੈਸਟ ਨਹੀਂ ਦੇ ਸਕਦਾ, ਉਹ ਤਾਂ ਹੈ ਹੀ ਨਹੀਂ, ਇੰਟੈਲੀਜੈਂਟ ਹੀ ਹੈ ਨਹੀਂ, ਇਹ ਕਹਿਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਦੇਖਦੇ ਹਾਂ ਪਹਿਲੇ ਰੂਲ ਹੈ ਕੀ ਸੀ ਔਰ ਕੀ ਚੇਂਜ ਕੀਤਾ ਜਾ ਰਿਹਾ ਹੈ। ਜਿਹੜੇ ਪਹਿਲੇ ਰੂਲ ਐਗਜ਼ਿਸਟ ਕਰਦੇ ਆ, ਉਹਦੇ 'ਚ ਇਹ ਰੂਲ ਬਣਾਏ ਗਏ ਸੀ ਕਿ ਸਾਰੀ ਕੁਆਲੀਫਿਕੇਸ਼ਨ ਦੇ ਨਾਲ ਜਿਹੜੀ Principal ਦੇ ਲਈ ਚਾਹੀਦੀ ਹੈ, ਉਹ ਸਾਰੀ ਕੁਆਲੀਫਿਕੇਸ਼ਨ, MA, B.Ed ਵਗੈਰਾ ਜੋ ਚਾਹੀਦਾ ਹੈ, ਜੋ ਰਿਲੈਕਸੇਸ਼ਨ ਹੈ, ਸਭ ਕੁਝ ਦੇਣ ਤੋਂ ਬਾਅਦ ਤੁਹਾਡਾ 3 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ, ਜਿਹੜਾ ਮੇਨ ਹੈ, 3 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ ਬਤੌਰ ਸਰਕਾਰੀ ਅਧਿਆਪਕ ਪੰਜਾਬ ਦੇ ਸਕੂਲ ਦੇ ਵਿੱਚ, ਜਿਹੜਾ ਕਿ ਸਹੀ ਸੀ ਔਰ ਬੜੇ ਇੰਟੈਲੀਜੈਂਟ, ਬੜੇ ਵਿਜ਼ਨਰੀ ਪਰਸਨ ਕ੍ਰਿਸ਼ਨ ਕੁਮਾਰ ਜੀ ਨੇ ਬਣਾਇਆ ਸੀ ਇਹ ਰੂਲ। ਬੜਾ ਵਧੀਆ ਰੂਲ ਸੀ, ਜਿਸ ਨੂੰ ਹੁਣ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸ਼ਾਇਦ ਹਫ਼ਤੇ 10 ਦਿਨ ਤੱਕ ਬਦਲ ਦੇਣ ਸ਼ਾਇਦ। ਤਾਂ ਦੇਖਦੇ ਹਾਂ ਹੁਣ ਕੀ ਚੇਂਜ ਲਿਆਂਦਾ ਜਾ ਰਿਹਾ। ਹੁਣ ਇਹ ਚੇਂਜ ਲਿਆਂਦਾ ਜਾ ਰਿਹਾ ਹੈ ਕਿ ਇਹਦੇ ਲਈ ਬਾਕੀਆਂ ਨੂੰ ਤਾਂ ਐਲੀਜੀਬਲ ਕੀਤਾ ਜਾਏਗਾ ਸ਼ਾਇਦ, ਹੈਡਮਾਸਟਰ ਨੂੰ, ਲੈਕਚਰਰ ਨੂੰ, ਇਹੋ ਇਹਦਾ ਫੀਡਿੰਗ ਕੇਡਰ ਹੈ ਜਿਹੜਾ ਇੱਕ ਤਾਂ ਇਹਦਾ ਕੋਟਾ 50-50% ਤੋਂ 75-75 ਕੀਤਾ ਜਾ, 75-25 ਕੀਤਾ ਜਾ ਰਿਹਾ। ਪਰ ਅਸਲ ਵਿੱਚ ਇਹ 100 ਦਾ 100% ਹੀ ਲਗਭਗ ਇੱਕੋ ਹੀ ਤਰ੍ਹਾਂ ਨੂੰ ਫੀਡਿੰਗ ਕੇਡਰ ਨੂੰ ਦਿੱਤਾ ਜਾ ਰਿਹਾ, ਕਿਉਂਕਿ ਇਹੋ ਇਹਦਾ ਫੀਡਰ ਕੇਡਰ ਹੈ, ਹੈਡਮਾਸਟਰ, ਲੈਕਚਰਰ, ਵੋਕੇਸ਼ਨਲ ਲੈਕਚਰਰ ਇਹ, ਠੀਕ ਹੈ। ਔਰ ਇਹਨਾਂ ਤੋਂ ਇਲਾਵਾ ਸਿਰਫ ਮਾਸਟਰ ਕੇਡਰ ਨੂੰ ਇਨਕਲੂਡ ਕੀਤਾ ਜਾ ਰਿਹਾ, ਬਾਕੀਆਂ ਨੂੰ ਨਹੀਂ, Primary ਟੀਚਰ ਨੂੰ ਨਹੀਂ ਇਨਕਲੂਡ ਕੀਤਾ ਜਾ ਰਿਹਾ। ਤਾਂ ਇਹਦੇ ਵਿੱਚ ਕਿਹਾ ਜਾ ਰਿਹਾ ਕਿ ਇਹਨਾਂ ਨੂੰ ਹੀ ਬਾਈ ਪ੍ਰਮੋਸ਼ਨ ਕਰੋ ਔਰ ਇਹਨਾਂ ਨੂੰ ਹੀ ਡਾਇਰੈਕਟ ਰਿਕਰੂਟਮੈਂਟ ਦੇ ਦਿਓ। ਬਾਈ ਪ੍ਰਮੋਸ਼ਨ 75% ਦੇ ਦਿਓ, ਡਾਇਰੈਕਟ ਰਿਕਰੂਟਮੈਂਟ 25% ਦੇ ਦਿਓ। ਤਾਂ ਕਾਹਦੀ ਡਾਇਰੈਕਟ ਰਿਕਰੂਟਮੈਂਟ ਰਹਿ ਗਈ? ਆਓ ਦੇਖਦੇ ਹਾਂ ਡਾਇਰੈਕਟ ਰਿਕਰੂਟਮੈਂਟ ਦਾ ਮਤਲਬ ਕੀ ਹੁੰਦਾ ਹੈ। ਡਾਇਰੈਕਟ ਰਿਕਰੂਟਮੈਂਟ ਦਾ ਮਤਲਬ ਹੁੰਦਾ ਹੈ ਕਿਸੇ ਅਹੁਦੇ ਉੱਤੇ ਸਿੱਧੀ ਤੈਨਾਤੀ ਜੋ ਤਰੱਕੀ ਜਾਂ ਅੰਦਰੂਨੀ ਵਿਭਾਗੀ ਚੋਣ ਦੇ ਬਿਨਾਂ ਸਿੱਧੇ ਤੌਰ ਤੇ ਖੁੱਲ੍ਹੇ ਇਸ਼ਤਿਹਾਰ ਅਤੇ ਯੋਗਤਾ ਆਧਾਰਿਤ ਪ੍ਰਕਿਰਿਆ ਰਾਹੀਂ ਕੀਤੀ ਜਾਂਦੀ ਹੈ। ਇਹ ਡਾਇਰੈਕਟ ਰਿਕਰੂਟਮੈਂਟ ਦਾ ਮੀਨਿੰਗ ਹੈ। ਤਾਂ ਮੈਨੂੰ ਜ਼ਰੂਰ ਦੱਸਿਆ ਜੋ ਕਿ Primary ਅਧਿਆਪਕ ਸਿੱਧੀ ਭਰਤੀ Principal, ਹੈਡਮਾਸਟਰ ਲੱਗਣ ਦੇ ਕਾਬਲ ਹਨ, ਹੱਕਦਾਰ ਹਨ ਜਾਂ ਨਹੀਂ? ਜ਼ਰੂਰ ਕਮੈਂਟ ਕਰਕੇ ਦੱਸਿਓ। Thank you.